ਵਧੀਆ ਰਹੇ ਪਾਣੀ ਵੀ ਪੀ ਲਿਆ।
ਆ ਲੱਗਿਆ ਰਹਿਣਗੇ ਆਕਸੀਜਨ।
ਮੇਰਾ ਨਾਮ ਜੀ ਡਾਕਟਰ ਹਰਸ਼ਿਤ ਗੋਇਲ, ਮੈਡੀਕਲ ਅਫਸਰ, ਸਿਵਲ ਹਸਪੀਟਲ ਬਠਿੰਡਾ।
ਹਾਂ ਡਾਕਟਰ ਸਾਹਿਬ, ਜਿਸ ਤਰ੍ਹਾਂ ਪੁਲਿਸ ਮੁਲਾਜ਼ਮ ਆਏ ਹੈ ਜ਼ਖਮੀ ਹੋਣ ਦੇ ਹਾਲਾਤ ਦੇ ਵਿੱਚ, ਕੀ ਸੱਟਾਂ ਹੈਗੀਆਂ, ਕੀ ਉਹਨਾਂ
ਸਾਡੇ ਕੋਲ ਜੀ ਲਗਭਗ 10-11 ਪੁਲਿਸ ਮੁਲਾਜ਼ਮ ਆਏ ਹੈ ਜੀ, ਜਿਨ੍ਹਾਂ ਦੇ ਦੱਸਣ ਮੁਤਾਬਕ ਪਿੰਡ ਦੁੰਨੇਵਾਲਾ ਵਿਖੇ ਕਿਸੇ ਇੰਸੀਡੈਂਸ ਵਿੱਚ ਉਹਨਾਂ ਦੇ ਸੱਟਾਂ ਲੱਗੀਆਂ ਨੇ ਤੇ ਅਸੀਂ ਉਹਨਾਂ ਦਾ ਬਣਦਾ ਇਲਾਜ ਜਿਹੜਾ ਕਰਕੇ ਮੈਡੀਕਲ ਲੀਗਲ ਦੀ ਕਾਰਵਾਈ ਆਰੰਭ ਕਰ ਦਿੱਤੀ ਹੈ।
ਕਿਸ ਤਰ੍ਹਾਂ ਸੱਟਾਂ ਕਿਸ ਤਰ੍ਹਾਂ ਹੈਗੀਆਂ ਜੀ?
ਕਈਆਂ ਦੇ ਸਿਰ ਤੇ ਹੈ ਜੀ ਸੱਟ, ਕਈਆਂ ਦੇ ਲੱਤਾਂ ਬਾਹਾਂ ਤੇ ਹੈਗੀ ਸੱਟਾਂ ਤੇ ਉਹ ਸਾਰੇ ਇਲਾਜ ਅਧੀਨ ਚੱਲ ਰਹੇ ਹੈ ਜੀ।
ਤੇ ਸਰ, ਇਹ ਆਪਣਾ ਜੇ ਗੱਲ ਕਰੀਏ, ਕਿਸ ਰੈਂਕ ਦੇ ਹੈਗੇ ਜੀ ਇੱਥੇ?
ਲਗਭਗ ਸਾਰੇ ਰੈਂਕਾਂ ਦੇ ਹੀ ਹੈ ਜੀ, ਇੰਸਪੈਕਟਰ ਰੈਂਕ ਦੇ ਵੀ ਨੇ, ਸਬ ਇੰਸਪੈਕਟਰ ਵੀ ਨੇ ਵਿੱਚ, ਜੇਐਸਆਈ ਨੇ ਵੀ, ਸਾਰੇ ਹੀ ਹੈਗੇ ਆ।
ਲੇਡੀਜ਼ ਪੁਲਿਸ ਵੀ ਹੈ?
ਹਾਂਜੀ, ਲੇਡੀਜ਼ ਮੁਲਾਜ਼ਮ ਵੀ ਹੈਗੇ ਆ।
ਲੇਡੀਜ਼ ਮੁਲਾਜ਼ਮ ਵੀ ਹੈ।
ਹਾਂਜੀ।
ਹਾਂ, ਅੱਛਾ ਡਾਕਟਰ ਸਾਹਿਬ, ਇਹ ਦੱਸਿਆ ਹੋਊਗਾ ਤੁਹਾਨੂੰ ਪੁਲਿਸ ਮੁਲਾਜ਼ਮ ਵੀ ਕਿਸਾਨਾਂ ਨਾਲ ਝੜਪ ਹੋਈ ਇਹਨਾਂ ਦੀ?
ਜੀ, ਉਹ ਸੁਣਨ ਚ ਆਇਆ ਜੀ, ਉਹ ਇਹੀ ਹੈ ਕਿ ਕਿਸਾਨਾਂ ਨਾਲ ਕੋਈ ਝੜਪ ਹੋਈ ਹੈ ਜੀ ਦੁੰਨੇਵਾਲਾ ਪਿੰਡ ਵਿਖੇ, ਉਸ ਦੌਰਾਨ ਪੁਲਿਸ ਮੁਲਾਜ਼ਮ ਜ਼ਖਮੀ ਹੋਏ।
ਤੇ ਕਿਸਾਨ ਵੀ ਆਏ ਜੀ?
ਨਹੀਂ, ਸਾਡੇ ਕੋਲ ਹਜੇ ਤੱਕ ਕੋਈ ਕਿਸਾਨ ਦਾਖਲ ਨਹੀਂ ਹੋਏ। ਜ਼ਿਆਦਾ ਸੱਟਾਂ ਇਹੀ ਹੈ ਜੀ, ਸੱਟਾਂ ਦਾ ਹਜੇ ਅਸੀਂ ਮੈਡੀਕਲ ਮੁਲਾਜ਼ਾ ਕਰਾਂਗੇ ਜੀ, ਉਸ ਤੋਂ ਬਾਅਦ ਹੀ ਚੰਗੀ ਤਰ੍ਹਾਂ ਦੱਸ ਸਕਾਂਗੇ।
ਤੇ ਕੋਈ ਉਹ ਇੰਜਰਡ ਵੀ ਜ਼ਿਆਦਾ ਹੋਇਆ, ਕੋਈ ਫ੍ਰੈਕਚਰ ਵਗੈਰਾ?
ਨਹੀਂ, ਹਜੇ ਜੀ ਐਕਸਰੇ ਵਗੈਰਾ ਹੋਣੇ ਹੈਗੇ, ਹਜੇ ਤਫਤੀਸ਼ ਚੱਲ ਰਹੀ ਹੈ।
ਹਾਂ, ਕੋਈ ਹੈਗਾ, ਠੀਕ ਹੈ ਜੀ। ਹਾਂ, ਆਉਂਦੀ ਉਹਦੀ ਮੰਮੀ ਤੇ ਉਹਦੇ ਭਰਾ ਨੂੰ ਕਰਦਾ ਹੀ ਫੋਨ ਯਾਰ।
ਤੇਰੇ ਸਿਰ 'ਚ ਨਾ 10 ਸਿਰ ਤੇ ਰਾਤ ਬਚੂਗਾ।
ਹਾਂ, 11 ਹੋ ਗਏ।
ਤੇ ਤੇਰੇ ਸਿਰ ਸੱਟ ਹੈਗੀ, ਪਿੱਛੇ ਤੇਰਾ ਉਹਦੇ ਮੂੰਹ ਨਾਲ ਸੰਭਾਲ ਦੇ ਪਿੱਛੇ ਪਿੱਛੇ ਫੋਨ ਪਰੇ ਮੂੰਹ ਕਰ।
ਪਰੇ ਮੂੰਹ ਕਰ ਪੂਰੇ।
ਚੱਲ ਤੇ ਉਹ ਮੁੰਡਾ ਜਿਹਾ ਆਈ।
ਇਹ ਉਹਦੇ ਨਾਲ ਮੂੰਹ ਨਾ ਲਾ।
ਵਧੀਆ ਰਹੇ ਪਾਣੀ ਵੀ ਪੀ ਲਿਆ।
ਆ ਲੱਗਿਆ ਰਹਿਣਗੇ ਆਕਸੀਜਨ।
ਸਰ, ਥੋੜਾ ਵੀਰੇ ਯਾਰ, ਥੋੜਾ ਨੀਚੇ ਕਰੋ ਮਾਈਕ।
ਤੁਹਾਡੇ ਚੋਂ ਕਿਸੇ ਦਾ ਗਿਰ ਗਿਆ ਉਹ ਥੱਲੇ। ਮਾਈਕ ਹੁੰਦਾ ਕੀ ਹੁੰਦਾ?
ਹਾਂਜੀ ਸਰ। ਵੀਰੇ, ਥੋੜਾ ਜਿਹਾ ਮਾਈਕ ਥੋੜਾ ਜਿਹਾ ਥੱਲੇ ਕਰ ਲਓ ਸਾਰੇ ਜਣੇ।
ਹਾਂਜੀ ਸਰ। ਦੇਖੋ, ਜਿਵੇਂ ਸਾਥ ਤੁਹਾਨੂੰ ਵੀ ਪਤਾ ਹੈਗਾ ਕਿ ਕੱਲ ਆਪਾਂ 8.5 ਕਿਲੋਮੀਟਰ ਸਟ੍ਰੈਚ ਜਿਹੜਾ ਹੈਗਾ ਦੁੰਨੇਵਾਲਾ, ਸ਼ੇਰਗੜ੍ਹ, ਇਹ ਸਾਰਾ ਏਰੀਆ ਦਾ ਜਿਹੜਾ ਆਪਣਾ ਨੈਸ਼ਨਲ ਹਾਈਵੇ ਦਾ ਅੰਮ੍ਰਿਤਸਰ ਜਾਮਨਗਰ ਐਕਸਪ੍ਰੈਸਵੇ ਹੈ, ਇਹਦੇ ਵਿੱਚੋਂ ਆਪਾਂ ਕੱਲ ਪੋਜੀਸ਼ਨ ਲਿਆ ਸੀ। ਇਹ ਕੁੱਲ ਜਿਹੜੀ ਸੜਕ ਹੈਗੀ ਹੈ 62.60 ਕਿਲੋਮੀਟਰ ਦੀ ਹੈ, ਜਿਹੜਾ ਬਠਿੰਡੇ ਜ਼ਿਲ੍ਹੇ ਦੇ ਅੰਦਰ ਆਉਂਦੀ ਹੈ। ਤੇ ਇਹਦੇ ਵਿੱਚ ਆਪਾਂ ਜਿਹੜਾ ਟੋਟਲ ਕੰਪਨਸੇਸ਼ਨ ਜਿਹੜਾ ਅਵਾਰਡ ਹੋਇਆ ਹੈ, ਉਹ 731 ਕਰੋੜ ਰੁਪਇਆ ਹੈ। ਉਹ 731 ਕਰੋੜ ਵਿੱਚੋਂ ਆਪਾਂ 693 ਕਰੋੜ ਰੁਪਇਆ ਜਿਹੜਾ ਹੈਗਾ ਉਹ ਡਿਸਬਰਸ ਕਰ ਚੁੱਕੇ ਹਾਂ। ਬਾਕੀ ਦਾ ਜਿਹੜਾ 30 35 ਕਰੋੜ, ਉਹਦੇ ਵਿੱਚ 10 ਕਰੋੜ ਰੁਪਇਆ ਇੱਕ ਜੋਲਾ ਮਾਰਕਾਂ ਦਾ ਪੰਚਾਇਤ ਦਾ ਹੈਗਾ। ਬਾਕੀ ਕੁੱਲ ਮਿਲਾ ਕੇ 27 ਪਿੰਡਾਂ ਵਿੱਚ 20 ਕਰੋੜ ਰੁਪਏ ਦੀ ਪੈਂਡੈਂਸੀ ਹੈ, ਜਿਹੜਾ ਕਿ ਉਹ ਵੀ ਇਹਨਾਂ ਦੇ ਆਪਣੇ ਡਿਸਪਿਊਟਸ ਕਰਕੇ ਹੈ। ਕਿਸੇ ਦਾ ਬੈਂਕ ਦੇ ਨਾਲ ਡਿਸਪਿਊਟ ਹੈ, ਕਿਸੇ ਦਾ ਨਾਲ ਦੇ ਬੰਦੇ ਦੇ ਨਾਲ ਡਿਸਪਿਊਟ ਹੈ, ਕਿਸੇ ਦਾ ਸ਼ੇਅਰ ਹੋਲਡਿੰਗ ਦਾ ਡਿਸਪਿਊਟ ਹੈ, ਜਿਹੜਾ ਵੀ ਹੈਗਾ। ਤੇ ਜੇ ਆਪਾਂ 700 ਕਰੋੜ ਰੁਪਇਆ ਲੈ ਕੇ ਵੀ ਇਹ ਕਹੀਏ ਕਿ ਆਪਾਂ ਪੋਜੀਸ਼ਨ ਨਹੀਂ ਦੇਵਾਂਗੇ, ਤਾਂ ਇਹ ਤਾਂ ਪੰਜਾਬ ਦੇ ਨਾਲ ਵੀ ਤੇ ਦੇਸ਼ ਦੇ ਨਾਲ ਵੀ ਜਿਹੜੀ ਹੈਗੀ ਹੈ ਉਹ ਇੱਕ ਬਹੁਤ ਵੱਡੀ ਉਹ ਗਲਤੀ ਹੈਗੀ ਹੈ ਕਿ ਜੀ ਇਸ ਤਰੀਕੇ ਦੇ ਦੇਸ਼ ਹਿੱਤ ਦੇ ਪ੍ਰੋਜੈਕਟ ਜਿਹੜਾ ਹੈਗਾ ਆਪਾਂ ਬਿਲਕੁਲ ਵੀ ਰੋਕ ਨਹੀਂ ਸਕਦੇ। ਤੇ ਨਾਲ ਹੀ ਜਦੋਂ ਆਪਾਂ ਪੋਜੀਸ਼ਨ ਲਿਆ ਸੀ, ਇਸ ਤੋਂ ਪਹਿਲਾਂ ਮੈਂ ਇਹਨਾਂ ਦਾ ਜਿਹੜਾ ਜ਼ਿਲ੍ਹਾ ਪ੍ਰਧਾਨ ਹੈ ਉਹਨੂੰ 15 ਦਿਨ ਪਹਿਲੇ ਤੋਂ ਹੀ ਚਾਰ ਵਾਰ ਕਾਲ ਕੀਤਾ। ਆਪਾਂ ਅਖਬਾਰ ਵਿੱਚ ਵੀ ਕੱਢਿਆ ਕਿ ਜੇ ਕਿਸੇ ਵੀ ਕਿਸਾਨ ਦਾ ਕੋਈ ਪੇਮੈਂਟ ਬਾਕੀ ਹੈ, ਉਹ ਆ ਕੇ ਦਫ਼ਤਰ ਵਿੱਚ ਆਪਣਾ ਐਪਲੀਕੇਸ਼ਨ ਦੇ ਕੇ ਆਪਣਾ ਪੇਮੈਂਟ ਕਲੀਅਰ ਕਰਵਾ ਲੇ। ਅਖਬਾਰ ਵਿੱਚ ਵੀ ਆਪਾਂ ਕੜਾ 15 ਦਿਨ ਪਹਿਲਾਂ ਵੀ ਕੀਤਾ, ਉਸ ਤੋਂ ਪਹਿਲਾਂ ਵੀ ਕਰ ਚੁੱਕੇ ਹਾਂ। ਉਸ ਤੋਂ ਬਾਅਦ ਵੀ ਜੇ ਕੋਈ ਵਿਅਕਤੀ ਨਹੀਂ ਆਂਦਾ, ਸਾਰੀ ਪੇਮੈਂਟ ਵੀ ਤੁਹਾਡੀ ਹੋ ਚੁੱਕੀ ਹੈ, ਹੁਣ ਸਿਰਫ ਇਸ ਕਰਕੇ ਕਿ ਆਪਣੀ ਮਰਜ਼ੀ ਦਾ ਪੈਸਾ ਮੈਨੂੰ ਚਾਹੀਦਾ ਕਿ ਜੀ ਮੈਂ 1 ਕਰੋੜ ਮੰਗਦਾ, ਫਿਰ ਮੰਗਣ ਦਾ ਤਾਂ ਹਰ ਕਿਸੇ ਨੂੰ ਇਹ ਹੈ, ਫਿਰ ਤਾਂ ਕੋਈ ਕੁਝ ਵੀ ਮੰਗ ਲਵੇ। ਕੋਈ ਕਹਿ ਦੇ ਕਿ ਮੈਂ 2 ਕਰੋੜ ਲੈਣਾ ਚਾਹੁੰਦਾ, ਮੈਨੂੰ ਤਾਂ 4 ਕਰੋੜ ਦਿਓ। ਕਾਨੂੰਨ ਨਾਮ ਦੀ ਵੀ ਕੋਈ ਚੀਜ਼ ਹੈ, ਜਿਹਦਾ ਕਾਨੂੰਨੀ ਤੌਰ ਤੇ ਇੱਕ ਕਲੈਕਟਰ ਨੇ ਡਿਸੀਜਨ ਲੈ ਲਿਆ ਕਿ ਤੁਹਾਡਾ ਇੰਨਾ ਮੁਆਵਜ਼ਾ ਬਣਦਾ ਹੈ, ਉਹ ਮੁਆਵਜ਼ਾ ਤੁਹਾਨੂੰ ਮਿਲ ਚੁੱਕਿਆ ਹੈ, ਤੁਸੀਂ ਖੁਦ ਲੈ ਚੁੱਕੇ ਹੋ ਦਸਤਖਤ ਕਰਕੇ, ਇੱਥੇ ਆ ਕੇ ਆਪਣੇ ਬੈਂਕ ਅਕਾਊਂਟ ਦੇ ਕੇ ਤੁਹਾਡੇ ਅਕਾਊਂਟਸ ਵਿੱਚ ਪੈਸਾ ਪੈ ਗਿਆ ਹੈ। ਹੁਣ ਉਸ ਤੋਂ ਬਾਅਦ ਕਿ ਮੈਂ ਹੁਣ ਜ਼ਮੀਨ ਨਹੀਂ ਦੇਵਾਂਗਾ, ਇਸ ਤੋਂ ਬਾਅਦ ਮੈਨੂੰ ਹੁਣ ਹੋਰ 20 ਲੱਖ ਰੁਪਇਆ ਚਾਹੀਦੇ ਆ। ਜੇ ਚਾਹੀਦੇ ਆ ਤਾਂ ਕੋਰਟ ਵਿੱਚ ਜਾ ਕੇ ਲੈ ਲਓ। ਤਰੀਕਾ ਹੀ ਉਹੀ ਹੈ। ਇੱਕ ਜਿਹੜਾ ਮੁਹੱਜ਼ਬ ਸਮਾਜ ਹੁੰਦਾ ਹੈ, ਉਹਦਾ ਤਰੀਕਾ ਹੀ ਇਹੀ ਹੈ ਕਿ ਜੇ ਉਹ ਕਿਸੇ ਗੱਲ ਤੋਂ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੇ ਨਾਲ ਨਾਇਨਸਾਫੀ ਹੋਈ, ਤੇ ਇਹਦੇ ਲਈ ਜਿਹੜੇ ਹੈਗੇ ਕੋਰਟ ਬਣੇ ਹੋਏ ਨੇ, ਤੇ ਆਪਣੇ ਆਪ ਵਿੱਚ ਹੀ ਕੋਰਟ ਕੋਈ ਨਹੀਂ ਬਣ ਸਕਦਾ। ਜੇ ਇਹੀ ਹੋ ਜਾਏ ਕਿ ਕਿਸਾਨ ਜਿਹੜਾ ਹੈ, ਫਿਰ ਤਾਂ ਹਰ ਕੋਈ ਇਹ ਕਹੇਗਾ ਕਿ ਜੇ 70 ਮਿਲ ਗਿਆ, ਹੁਣ 1 ਕਰੋੜ ਦੇ ਦਿਓ, ਨਹੀਂ ਤਾਂ ਮੈਂ ਜ਼ਮੀਨ ਵਿੱਚ ਘੁਸਣ ਨਹੀਂ ਦੇਣਾ। ਫਿਰ 700 ਕਰੋੜ ਰੁਪਏ ਤੁਸੀਂ ਕਿਸ ਚੀਜ਼ ਦਾ ਲਿਆ ਹਾਲੇ ਤੱਕ? ਜੇ ਜ਼ਮੀਨ ਨਹੀਂ ਦੇਣੀ, ਕਾਨੂੰਨੀ ਤੌਰ ਤੇ ਆਪਾਂ ਜ਼ਮੀਨ ਲੈ ਰਹੇ ਹਾਂ, ਪ੍ਰੋਪਰ ਲੈਂਡ ਐਕੁਜੀਸ਼ਨ ਦਾ ਪ੍ਰੋਸੈਸ ਹੋਇਆ ਹੈ, ਤੁਸੀਂ ਦਸਤਖਤ ਕਰਕੇ ਤੁਸੀਂ ਆਪਣੇ ਪੈਸੇ ਚੁੱਕ ਲਏ ਨੇ, ਉਸ ਤੋਂ ਬਾਅਦ ਫਿਰ ਤੁਹਾਡਾ ਇਤਰਾਜ਼ ਤਾਂ ਬਣ ਹੀ ਨਹੀਂ ਸਕਦਾ। ਜੇ ਕੋਈ ਇਤਰਾਜ਼ ਹੈ, ਜਾ ਕੇ ਕੋਰਟ ਵਿੱਚ ਇੱਕ ਵਾਰ ਐਪਲੀਕੇਸ਼ਨ ਦੇ ਦਿਓ। ਉੱਥੇ ਜੇ ਕੋਰਟ ਕਹਿੰਦੀ ਹੈ ਕਿ ਇਹਨਾਂ ਨੂੰ ਹੋਰ ਵੀ ਦੇਣਾ ਬਣਦਾ ਹੈ, ਤਾਂ ਸਰਕਾਰ ਦੇ ਦੇਵੇਗੀ। ਪਰ ਇਹ ਜਿਹੜਾ ਅੱਜ ਦਾ ਇਹਨਾਂ ਨੇ ਤਰੀਕਾ ਅਪਣਾਇਆ ਹੈ, ਇਹ ਬਿਲਕੁਲ ਗੈਰ ਕਾਨੂੰਨੀ ਤਰੀਕਾ ਹੈ। ਔਰ ਇਹਦੇ ਵਿੱਚ ਵੀ ਤੁਸੀਂ ਦੇਖੋ ਕਿ 90% ਜਿਹੜਾ ਪ੍ਰੋਟੈਸਟ ਦੇ ਹਿੱਸਾ ਸੀਗੇ ਬੰਦੇ, ਉਹ ਸਾਰੇ ਜਿਹੜੇ ਹੈਗੇ ਬਾਹਰ ਦੇ ਜ਼ਿਲ੍ਹੇ ਹੈਗੇ ਆ। ਉਹਦੇ ਵਿੱਚੋਂ ਮੈਂ ਇੱਕ ਦੋ ਨੂੰ ਪੁੱਛਿਆ ਕਿ ਤੁਸੀਂ ਕਿੱਥੇ ਆਏ ਹੋ? ਉਹ ਕਹਿੰਦਾ ਮੈਂ ਬਰਨਾਲੇ ਸ਼ਹਿਰ ਦਾ ਆਇਆ ਹਾਂ। ਹੁਣ ਬਰਨਾਲਾ ਸ਼ਹਿਰ ਦੇ ਵੀ ਕਿਸਾਨ ਬਣ ਗਏ ਕਿ ਮੈਂ ਤਾਂ ਉੱਥੇ ਦਾ ਕਿਸਾਨ ਆ, ਉਹ ਵੀ ਯੂਨੀਅਨ ਦਾ ਹਿੱਸਾ ਬਣ ਗਏ। ਜੇ ਪੰਜਾਬ ਜਿਹੜੇ ਬਾਕੀ ਹੈਗੇ ਆ, ਪੰਜਾਬ ਦੇ ਬਾਕੀ ਸਾਰੇ ਲੋਕ ਵੀ ਨੇ, ਜਿਹੜਾ ਕਿਸਾਨ ਹੈ, ਕਿਸਾਨ ਨੂੰ ਇਹਦੇ ਵਿੱਚ ਕੋਈ ਸ਼ੌਕ ਨਹੀਂ। ਇਹ ਤਾਂ ਕੁਝ ਲੋਕ ਹੈਗੇ ਆ ਜਿਹੜਾ ਉਕਸਾਉਣ ਦਾ ਕੰਮ ਕਰਦੇ ਆ ਕਿ ਆਪਾਂ ਤੁਹਾਨੂੰ 10 ਦੀ ਥਾਂ ਤੇ 12 ਕਰਾ ਦੇਣੇ ਆ, 12 ਦੀ ਥਾਂ ਤੇ 14 ਕਰਾ ਦੇਣੇ ਆ।
ਇਹ ਵਾਲਾ ਤਰੀਕਾ ਜਿਹੜਾ ਮੈਨੂੰ ਨਹੀਂ ਲੱਗਦਾ ਕਿਸੇ ਵੀ ਮੁਹੱਜ਼ਬ ਸਮਾਜ ਦਾ ਹਿੱਸਾ ਹੋ ਸਕਦਾ ਹੈ। ਮੈਂ ਸਾਰਿਆਂ ਨੂੰ ਬੇਨਤੀ ਇਹੀ ਕਰਾਂਗਾ, ਜੇ ਕਿਸੇ ਕਿਸਾਨ ਨੂੰ ਜੈਨੂਇਨ ਕੋਈ ਇਸ਼ੂ ਹੁਣ ਵੀ ਹੈਗਾ, ਆਪਣੇ ਦਰਵਾਜ਼ੇ ਖੁੱਲੇ ਨੇ, ਉਹ ਕਦੀ ਵੀ ਆ ਸਕਦਾ, ਆਪਣਾ ਇਸ਼ੂ ਦੱਸ ਸਕਦਾ। ਪਰ ਇਸ ਤਰੀਕੇ ਨਾਲ ਗੈਰ ਕਾਨੂੰਨੀ ਤਰੀਕੇ ਨਾਲ ਇੱਕ ਸਹੀ ਤਰੀਕਾ, ਇੱਕ ਸਾਰਾ ਕੁਝ ਪੈਸਾ ਲੈਣ ਤੋਂ ਬਾਅਦ ਇਹ ਕਹਿਣਾ ਕਿ ਜੇ ਆਪਾਂ ਕਬਜ਼ਾ ਨਹੀਂ ਦੇਵਾਂਗੇ ਤਾਂ ਆਪਾਂ ਗੈਰ ਕਾਨੂੰਨੀ ਤੌਰ ਤੇ ਦੁਬਾਰਾ ਕਬਜ਼ਾ ਕਰਾਂਗੇ, ਤਾਂ ਇਹਦੇ ਵਾਸਤੇ ਪੁਲਿਸ ਹੈਗੀ ਆ, ਪ੍ਰਸ਼ਾਸਨ ਹੈਗੀ ਆ, ਆਪਾਂ ਜ਼ਰੂਰ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਹੁਣ ਵੀ ਜੇ ਕਿਸੇ ਨੂੰ ਕੋਈ ਹੈਗਾ, ਉਹ ਜ਼ਰੂਰ ਆ ਜਾਵੇ। ਜਿਹੜੇ ਹੁਣ ਆਪਣੇ 11 ਜਵਾਨ ਹੈਗੇ ਆ, ਇਹ ਆਪਣੇ ਮੁੰਡੇ ਨਹੀਂ ਹੈ? ਇਹ ਆਪਣੇ ਪੰਜਾਬ ਦੇ ਮੁੰਡੇ ਕੁੜੀਆਂ ਨਹੀਂ ਨੇ? ਇਹਨਾਂ ਦੇ ਉੱਤੇ ਤੁਸੀਂ ਦੇਖੋ ਕਿਸ ਤਰੀਕੇ ਨਾਲ ਡਾਂਗਾ ਫੇਰੀਆਂ ਨੇ। ਤੇ ਮਤਲਬ ਇਹ ਇਸ ਤਰੀਕੇ ਦਾ ਸਮਾਜ ਸਾਨੂੰ ਪੰਜਾਬ ਵਿੱਚ ਚਾਹੀਦਾ? ਇਹ ਦੱਸ ਲਿਓ। ਇੱਕ ਵਾਰ ਸੋਚਣਾ ਚਾਹੀਦਾ ਕਿ ਜਿਹੜਾ ਖੁਦ ਨੂੰ ਕਿਸਾਨ ਕਹਿ ਰਿਹਾ ਹੈ, ਪੁਲਿਸ ਜਿਹਦਾ ਕੰਮ ਹੈਗਾ ਜੇ ਕੋਈ ਗਲਤੀ ਕਰੇ ਤਾਂ ਉਹਦੇ ਉੱਤੇ ਲਾਠੀ ਚਲੇ, ਪੁਲਿਸ ਨੇ ਲਾਠੀਆਂ ਨਹੀਂ ਪਾਈ। ਜਿਹੜਾ ਕਿਸਾਨ ਹੈ ਉਹ ਖੁਦ ਨੂੰ ਕਿਸਾਨ ਕਹਿ ਰਿਹਾ, ਮੈਨੂੰ ਨਹੀਂ ਪਤਾ ਕਿਸਾਨ ਹੈ ਵੀ ਕਿ ਨਹੀਂ ਹੈ, ਖੁਦ ਨੂੰ ਕਿਸਾਨ ਕਹਿੰਦਾ ਹੈ, ਪਰ ਆਪਣੇ ਹੀ ਮੁੰਡੇ ਕੁੜੀਆਂ ਨੂੰ ਕਿਸ ਤਰੀਕੇ ਨਾਲ ਉਹਨਾਂ ਨੇ ਕੁੱਟਿਆ ਹੈ, ਕਿਸ ਤਰੀਕੇ ਨਾਲ ਫ੍ਰੈਕਚਰਸ ਹੋਏ ਨੇ ਐਸਐਚਓਜ਼ ਦੇ। ਕਿਸੇ ਹੋਰ ਥਾਂ ਤੇ ਤੁਸੀਂ ਇਸ ਤਰੀਕੇ ਨਾਲ ਦੇਖਿਆ ਹੋਇਆ ਹੈ? ਕਿਸੇ ਦੇਸ਼ ਦੇ ਕਿਸੇ ਹੋਰ ਹਿੱਸੇ ਵਿੱਚ ਇਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ? ਮੈਨੂੰ ਲੱਗਦਾ ਕਿ ਇਹ ਪੰਜਾਬ ਦੇ ਲਈ ਵੀ ਇੱਕ ਚਿੰਤਾ ਦਾ ਵਿਸ਼ੇ ਹੈ ਕਿ ਕੁਝ ਗੈਰ ਸ਼ਰਾਰਤੀ ਤੱਤਵ ਨੇ ਜਿਹੜਾ ਕਿ ਮਾਹੌਲ ਨੂੰ ਉਕਸਾਉਣਾ ਚਾਹੁੰਦੇ ਨੇ, ਜਿਹੜਾ ਕਿ ਗੈਰ ਕਾਨੂੰਨੀ ਤੌਰ ਤੇ ਬੈਨੀਫਿਟ ਲੈਣਾ ਚਾਹੁੰਦੇ ਨੇ। ਉਹਨਾਂ ਨੂੰ ਬਿਲਕੁਲ ਵੀ ਕਿਸੇ ਵੀ ਤਰੀਕੇ ਨਾਲ ਆਪਾਂ ਜਿਹੜਾ ਹੈਗਾ ਕਾਮਯਾਬ ਨਹੀਂ ਹੋਣ ਦੇਵਾਂਗੇ। ਜਿਹੜੇ ਸਹੀ ਕਿਸਾਨ ਹੈਗੇ ਆ, ਜੇ ਉਹਨਾਂ ਨੂੰ ਕੋਈ ਵੀ ਪ੍ਰੋਬਲਮ ਹੈਗੀ ਹੈ, ਕੋਈ ਇਸ਼ੂ ਹੈ, ਉਹ ਸਾਡੇ ਦਰਵਾਜ਼ੇ ਖੁੱਲੇ ਨੇ, ਉਹ ਕਦੀ ਵੀ ਆ ਸਕਦੇ।
ਸਰ, ਜਿਸ ਤਰ੍ਹਾਂ ਟਕਰਾਅ ਹੋਇਆ ਹੈ, ਤੁਸੀਂ ਕਹਿ ਰਹੇ ਹੋ ਵੀ ਦਰਵਾਜ਼ੇ ਤੁਹਾਡੇ ਖੁੱਲੇ ਹੈਗੇ ਆ, ਹਾਲੇ ਤੱਕ ਮਾਮਲਾ ਨਿਪਟਿਆ ਨਹੀਂ ਹੈ। ਜੇ ਕੱਲ ਫੇਰ ਉਹ ਕਿਸਾਨ ਆਪਣੀ ਜਿੱਦ ਅੜੇ ਰਹਿਣ ਵੀ ਅਸੀਂ ਕਬਜ਼ਾ, ਉਹ ਕਹਿ ਰਹੇ ਵੀ ਅਸੀਂ ਆਪਣੀ ਜ਼ਮੀਨ ਤੇ ਜਾਵਾਂਗੇ ਉਸ ਜਗ੍ਹਾ।
ਮੈਂ ਪਹਿਲਾਂ ਵੀ ਕਿਹਾ ਕਿ ਜਿਹੜੇ ਐਕਚੁਅਲ ਵਾਲੇ ਕਿਸਾਨ ਨੇ ਦੁਨੇ ਵਾਲੇ ਦੇ, ਉਹ ਤਾਂ ਕੱਲ ਵੀ ਨਹੀਂ ਉੱਥੇ ਆਏ, ਉਹ ਤਾਂ ਅੱਜ ਵੀ ਨਹੀਂ ਸੀਗੇ। ਜੇ ਆਪਾਂ ਤਿੰਨ ਚਾਰ, ਇੱਕ ਉਹਨਾਂ ਦੇ ਵਿੱਚ ਵਿਅਕਤੀ ਹੈ ਜਿਹੜਾ ਕਿ ਪਹਿਲਾਂ ਉਕਸਾਨ ਦਾ ਕੰਮ ਜਿਸ ਵਿਅਕਤੀ ਨੇ ਕੀਤਾ ਸੀ, ਉਹ ਵਿਅਕਤੀ ਨੇ ਪਹਿਲਾਂ ਸਰਕਾਰ ਤੋਂ ਪੈਸਾ ਅਪਰੂਵ ਕਰਵਾ ਲਿਆ, ਉਸ ਤੋਂ ਬਾਅਦ ਬੈਂਕ ਤੋਂ ਜਾ ਕੇ ਉਸੇ ਜ਼ਮੀਨ ਤੇ ਲੋਨ ਲੈ ਲਿਆ। ਹੁਣ ਕਹਿੰਦਾ ਮੇਰੇ ਪੈਸੇ ਰਿਲੀਜ਼ ਨਹੀਂ ਹੋ ਰਹੇ। ਠੀਕ ਹੈ, ਉਕਸਾਨ ਦਾ ਕੰਮ ਕਰਦਾ ਹੈ, ਇੱਕ ਐਕਸ ਸਰਪੰਚ ਹੈ। ਮਤਲਬ ਇਸ ਤਰੀਕੇ ਦੇ ਵਿਅਕਤੀ ਜਿਹੜਾ ਕਿ ਇੱਕ ਇੱਕ ਬੰਦਾ ਯੂਨੀਅਨਾਂ ਨੂੰ ਨਾਲ ਲੈ ਕੇ ਆਪਣਾ ਇੱਕ ਨਵਾਂ ਡਰਾਮਾ ਸ਼ੁਰੂ ਕਰ ਦਿੰਦਾ ਹੈ। ਕਿਆ ਪੰਜਾਬ ਦਾ ਸਾਰਾ ਵਿਕਾਸ ਆਪਾਂ ਇਸ ਕਰਕੇ ਰੋਕ ਲਈਏ ਕਿਉਂਕਿ ਇੱਕ ਵਿਅਕਤੀ ਨੇ ਆਪਣਾ ਜਿਹੜਾ ਹੈਗਾ ਚਾਅ ਚੜਾਉਣਾ ਹੈ, ਇੱਕ ਵਿਅਕਤੀ ਨੇ ਆਪਣੀ ਈਗੋ ਸੈਟਿਸਫਾਈ ਕਰਨੀ ਹੈ?
ਕਿੰਨਾ ਚਿਰ ਪਹਿਲਾਂ ਪੈਸੇ ਲਏ ਸੀ ਇਹਨਾਂ ਨੇ ਜੀ?
ਇਹ 1.5 ਸਾਲ ਤੋਂ ਕੁਝ ਨੇ, 1.5 ਸਾਲ ਪਹਿਲਾਂ ਕੁਝ ਨੇ, 6 ਮਹੀਨਾ ਪਹਿਲਾਂ ਕੁਝ ਨੇ, 1 ਸਾਲ ਪਹਿਲਾਂ ਸਾਰਾ ਪੈਸਾ ਲੈ ਚੁੱਕੇ ਹੈ। ਮੈਂ ਉਹੀ ਕਿਹਾ ਕਿ 731 ਕਰੋੜ ਵਿੱਚੋਂ 693 ਕਰੋੜ ਇਹਨਾਂ ਦੇ ਖਾਤੇ ਵਿੱਚ ਜਾ ਚੁੱਕੇ ਨੇ।
ਜਿਹੜੇ ਜ਼ਖਮੀ ਹੋਏ,
ਤੇ ਜਿਹੜਾ ਕਿਸਾਨ ਹੁਣ ਵਿਰੋਧ ਵੀ ਕਰ ਰਿਹਾ ਹੈ, ਤੁਸੀਂ ਕਹਿ ਰਹੇ ਹੋ, ਉਹ ਬੰਦੇ ਨੇ ਵੀ 50 ਲੱਖ ਰੁਪਇਆ ਪਰ ਕਿੱਲੇ ਦੇ ਹਿਸਾਬ ਨਾਲ ਉਹਨਾਂ ਦੇ ਖਾਤੇ ਵਿੱਚ ਗਿਆ ਹੋਇਆ ਹੈ। ਜੇ ਤੁਹਾਡਾ ਪਹਿਲਾ ਵਿਰੋਧ ਸੀਗਾ ਤਾਂ ਤੁਸੀਂ ਪੈਸਾ ਕਾਹਦੇ ਵਾਸਤੇ ਲਏ? ਤੁਸੀਂ ਖੁਦ ਖਾਤਾ ਦੇ ਕੇ ਦਸਤਖਤ ਕਰਨ ਕਾਹਦੇ ਵਾਸਤੇ ਆਏ ਸੀਗੇ?
ਜਿਹੜੇ ਜ਼ਖਮੀ ਹੋਏ ਆ, ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਜਿਹੜੇ ਆਪਣੇ ਮੁਲਾਜ਼ਮ ਜ਼ਖਮੀ ਹੋਏ ਨੇ, ਇਹਨਾਂ ਨੇ ਬਹੁਤ ਮਿਹਨਤ ਕੀਤੀ, ਬਹੁਤ ਸਹਿਜ ਦੇ ਨਾਲ ਉੱਥੇ ਬੈਠੇ ਰਹੇ, ਜ਼ਖਮ ਵੀ ਲਏ, ਤੇ ਆਪਾਂ ਬਿਲਕੁਲ ਸ਼ੁਕਰਗੁਜ਼ਾਰ ਹਾਂ ਇਹਨਾਂ ਦੇ ਨੇ ਕਿਸ ਤਰੀਕੇ ਨਾਲ ਇਹਨਾਂ ਨੇ ਸਿਚੁਏਸ਼ਨ ਨੂੰ ਅੱਜ ਸਾਂਭਿਆ ਹੈ। ਤੇ ਇਹਨਾਂ ਦੀ ਬਿਆਨਾਂ ਦੇ ਆਧਾਰ ਤੇ ਜਿਹੜੇ ਵੀ ਵਿਅਕਤੀ ਦੋਸ਼ੀ ਨੇ, ਉਹਨਾਂ ਦੇ ਖਿਲਾਫ ਜ਼ਰੂਰ ਪਰਚਾ ਦਰਜ ਹੋਏਗਾ, ਯੋਗ ਕਾਰਵਾਈ ਹੋਏਗੀ। ਇੱਕ ਮੈਸੇਜ ਜ਼ਰੂਰ ਜਾਣਾ ਚਾਹੀਦਾ ਸਮਾਜ ਵਿੱਚ ਕਿ ਇਸ ਤਰੀਕੇ ਦੇ ਤੱਤਵ ਜੋ ਹੈ ਉਹ ਬਿਲਕੁਲ ਵੀ ਸਮਾਜ ਵਿੱਚ ਬਰਦਾਸ਼ਤ ਨਹੀਂ ਹੋ ਸਕਦੇ।
ਸਰ, ਦੁਬਾਰਾ ਇਹ ਸਥਿਤੀ ਨਾ ਆਵੇ, ਕੀ ਕੀਤਾ ਜਾਏਗਾ?
ਦੇਖੀਏ, ਇਹ ਤਾਂ ਮੈਨੂੰ ਨਹੀਂ ਲੱਗਦਾ, ਮੈਂ ਪਹਿਲਾਂ ਵੀ ਕਿਹਾ ਕਿ ਇਹ ਸਮਾਜ ਦਾ ਵਿਸ਼ਾ ਹੈ। ਹੁਣ ਜਿਹੜਾ ਹੈਗਾ ਇਸ਼ੂ ਜਿਹੜਾ ਹੈਗਾ ਉਹ ਸਿਰਫ ਪ੍ਰਸ਼ਾਸਨ ਦਾ ਨਹੀਂ ਹੈ, ਇਹ ਸਮਾਜ ਦਾ ਵੀ ਵਿਸ਼ਾ ਹੈ ਕਿ ਕਿਆ ਸਮਾਜ ਇਸ ਤਰੀਕੇ ਦਾ ਕਿ ਜਿੱਥੇ ਪੁਲਿਸ ਡਾਂਗਾ ਨਹੀਂ ਫੇਰ ਰਹੀ, ਹੁਣ ਆਪਣੇ ਆਪ ਨੂੰ ਕਿਸਾਨ ਕਹਾਉਣ ਵਾਲਾ ਬੰਦਾ ਡਾਂਗਾ।